ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਦਰਸ਼ਨ ਕਰਵਾਉਣੇ ਆ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਨਾਂਦੇੜ ਮਹਾਰਾਸ਼ਟਰ ਦੇ। ਇਹ ਜੋ ਤੁਸੀਂ ਦਰਸ਼ਨ ਦੀਦਾਰੇ ਕਰ ਰਹੇ ਹੋ, ਇਹ ਦਰਬਾਰ ਸਾਹਿਬ ਦੇ ਬਾਹਰ ਜੋ ਬਹੁਤ ਵੱਡਾ, ਜਿੱਦਾਂ ਆਪਾਂ ਕਹਿ ਲਈਏ ਇੱਕ ਬਰਾਂਡਾ ਟਾਈਪ ਵਿਹੜਾ ਹੈ, ਜਿੱਥੇ LCD ਵਗੈਰਾ ਲੱਗੀ ਹੋਈ ਆ ਤੇ ਸੰਗਤਾਂ ਗੁਰਬਾਣੀ ਦਾ ਇੱਥੇ ਸਰਵਣ ਕਰਦੀਆਂ ਹਨ। ਇਹ ਜੋ ਹੁਣ ਤੁਸੀਂ ਦ੍ਰਿਸ਼ ਦੇਖ ਰਹੇ ਹੋ, ਇਹ ਗੋਦਾਵਰੀ ਨਦੀ ਦੇ ਕੰਢੇ ਤੇ ਜੋ ਬਾਬਾ ਨਿਧਾਨ ਸਿੰਘ ਜੀ NRI ਸਰਾਂ ਬਣਾਈ ਗਈ ਹੈ, ਉਸ ਦੇ ਉੱਪਰੋਂ ਲਿਆ ਗਿਆ ਹੈ ਰਾਤ ਦਾ ਦ੍ਰਿਸ਼। ਹੁਣ ਤੁਸੀਂ ਦਰਸ਼ਨ ਕਰੋਗੇ ਮੇਨ ਦਰਬਾਰ ਸਾਹਿਬ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੇ, ਜਿੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਦਿ ਗ੍ਰੰਥ ਸਾਹਿਬ ਅਤੇ ਦਸਮ ਗ੍ਰੰਥ ਸਾਹਿਬ ਦੋਨੋਂ ਸਰੂਪ ਪ੍ਰਕਾਸ਼ਿਤ ਹਨ। ਇਹ ਦਰਬਾਰ ਸਾਹਿਬ ਦੇ ਆਲੇ ਦੁਆਲੇ ਦੀ ਮੇਨ ਪਰਿਕਰਮਾ ਹੈ ਅੰਦਰੋਂ। ਇੱਥੇ ਬੈਠ ਕੇ ਬਹੁਤ ਹੀ ਜ਼ਿਆਦਾ ਆਤਮਿਕ ਰੂਹਾਨੀ ਸ਼ਾਂਤੀ ਮਿਲਦੀ ਹੈ। ਬਿਲਕੁਲ ਵੀ ਜੋ ਦਿਲੋਂ ਦਿਮਾਗ ਦੇ ਵਿੱਚ ਜਿੱਦਾਂ ਆਪਾਂ ਘਰ ਬੈਠਦੇ ਹਾਂ ਜਾਂ ਕਿਤੇ ਹੋਰ, ਜਿਵੇਂ ਦਿਮਾਗ ਕਿਤੇ ਹੋਰ ਹੁੰਦਾ ਹੈ, ਮਨ ਕਿਤੇ ਹੋਰ ਹੁੰਦਾ, ਉਹ ਚੀਜ਼ ਇੱਥੇ ਬਿਲਕੁਲ ਵੀ ਦੇਖਣ ਨੂੰ ਨਹੀਂ ਮਿਲਦੀ। ਤੁਸੀਂ ਜਿੰਨੇ ਦਿਨ ਵੀ ਇੱਥੇ ਰੁਕੋ, ਗੁਰਬਾਣੀ ਦਾ ਉਚਾਰਨ ਕਰੋ ਮਹਾਰਾਜ ਦੀ ਹਜ਼ੂਰੀ ਵਿੱਚ, ਬਹੁਤ ਹੀ ਜ਼ਿਆਦਾ ਆਨੰਦ ਪ੍ਰਾਪਤ ਹੁੰਦਾ ਹੈ। ਇਹ ਜੋ ਹੁਣ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਗਾਗਰ ਕੁੰਡ ਹੈ, ਜੋ ਕਿ ਗੋਦਾਵਰੀ ਨਦੀ ਦੇ ਕੰਢੇ ਤੇ ਵਸਿਆ ਹੋਇਆ ਹੈ। ਇੱਥੋਂ ਆਪਣੇ ਜੋ ਤਖਤ ਸਾਹਿਬ ਦੇ ਮੇਨ ਜਥੇਦਾਰ ਸਾਹਿਬ ਨੇ, ਉਹ ਸਵੇਰੇ ਤਕਰੀਬਨ ਤਕਰੀਬਨ 1:30 ਤੋਂ 2 ਵਜੇ ਗਾਗਰ ਸਾਹਿਬ ਲੈ ਕੇ ਆਉਂਦੇ ਆ ਅਤੇ ਉਹ ਗਾਗਰ ਇੱਥੋਂ ਜਲ ਦੀ ਭਰ ਕੇ ਲੈ ਕੇ ਜਾਂਦੇ ਨੇ ਮੇਨ ਦਰਬਾਰ ਸਾਹਿਬ ਅਤੇ ਉੱਥੇ ਜੋ ਧੰਨ ਧੰਨ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸ਼ਸਤਰ ਨੇ, ਉਹਨਾਂ ਦਾ ਇਸ਼ਨਾਨ ਕਰਵਾਇਆ ਜਾਂਦਾ ਹੈ, ਪਹਿਲਾਂ ਕੱਚੀ ਲੱਸੀ ਨਾਲ ਅਤੇ ਬਾਅਦ ਦੇ ਵਿੱਚ ਜਲ ਨਾਲ। ਸੰਗਤਾਂ ਦੇ ਵਿੱਚ ਇਸ ਦਾ ਇੰਨਾ ਕੁ ਜ਼ਿਆਦਾ ਉਤਸ਼ਾਹ ਹੁੰਦਾ ਹੈ ਕਿ ਤੁਸੀਂ ਸੋਚ ਵੀ ਨਹੀਂ ਸਕਦੇ। ਅਗਰ ਤੁਸੀਂ ਸ੍ਰੀ ਦਰਬਾਰ ਇੱਥੇ ਆਪਣੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੇ ਦਰਸ਼ਨ ਦੀਦਾਰਿਆਂ ਲਈ ਜਾਂਦੇ ਹੋ, ਤਾਂ ਜਿੰਨੇ ਵੀ ਦਿਨ ਉੱਥੇ ਤੁਹਾਡਾ ਠਹਿਰਾਅ ਗਾ, ਤੁਸੀਂ ਇਸ ਦੇ ਦਰਸ਼ਨ ਦੀਦਾਰੇ ਜ਼ਰੂਰ ਕਰਨੇ। ਤੁਸੀਂ ਆਪ ਅੰਦਾਜ਼ਾ ਲਗਾਓਗੇ ਕਿ ਸੰਗਤਾਂ ਦੇ ਵਿੱਚ ਇਸ ਮਨਮੋਹਕ ਘੜੀ ਦੇ, ਅਨੋਖੀ ਘੜੀ ਦੇ ਦਰਸ਼ਨ ਦੀਦਾਰੇ ਕਰਨ ਲਈ ਕਿੰਨਾ ਕੁ ਉਤਸ਼ਾਹ ਹੁੰਦਾ। ਜਥੇਦਾਰ ਸਾਹਿਬ ਗਾਗਰ ਭਰਨ ਉਪਰੰਤ ਇੱਥੇ ਪੂਰਨ ਅਰਦਾਸ ਕਰਦੇ ਹਨ ਅਤੇ ਉਸ ਤੋਂ ਬਾਅਦ ਫਿਰ ਗਾਗਰ ਲੈ ਕੇ ਬਾਬਾ ਨਿਧਾਨ ਸਿੰਘ ਜੀ ਦੇ ਜੋ ਲੰਗਰ ਹਾਲ ਵਾਲੇ ਗੁਰਦੁਆਰਾ ਸਾਹਿਬ ਆ, ਉਸ ਦੇ ਅੱਗੋਂ ਦੀ ਮੇਨ ਦਰਬਾਰ ਸਾਹਿਬ ਜਾਂਦੇ ਨੇ। ਇੱਥੇ ਤੁਹਾਨੂੰ ਪ੍ਰੋਪਰ ਜੋ ਅਰਦਾਸ ਹੁੰਦੀ ਆ, ਉਹ ਵੀ ਸੁਣਾਵਾਂਗੇ। ਤੁਸੀਂ ਸਰਵਣ ਕਰੋਗੇ ਕਿ ਉਹ ਅਰਦਾਸ ਕਿੱਦਾਂ ਕਿਵੇਂ ਕੀਤੀ ਜਾਂਦੀ ਆ ਅਤੇ ਸੰਗਤਾਂ ਦੇ ਵਿੱਚ ਕਿੰਨਾ ਉਤਸ਼ਾਹ ਹੁੰਦਾ। ਅਖੀਰ ਦੇ ਵਿੱਚ ਸੰਗਤਾਂ ਦਾ ਭਾਰੀ ਇਕੱਠ ਵੀ ਤੁਹਾਨੂੰ ਵੇਖਣ ਨੂੰ ਮਿਲੇਗਾ। ਤੁਸੀਂ ਆਪ ਸੋਚੋਗੇ ਕਿ ਤਿਲ ਸੁੱਟਣ ਜੋਗੀ ਵੀ ਜਗ੍ਹਾ ਉੱਥੇ ਨਹੀਂ ਬਚਦੀ ਹੁੰਦੀ ਉਸ ਟਾਈਮ। ਹੁਣ ਗਾਗਰ ਸਾਹਿਬ ਭਰ ਲਈ ਹੈ ਅਤੇ ਹੁਣ ਅਰਦਾਸ ਬੇਨਤੀ ਜਥੇਦਾਰ ਸਾਹਿਬ ਕਰਨਗੇ, ਉਹ ਤੁਸੀਂ ਸਰਵਣ ਕਰੋ ਜੀ। ਵਾਹਿਗੁਰੂ। ਸਤਿਨਾਮ ਸ਼੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ, ਗੁਰ ਨਾਨਕ ਲਈਂ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸ ਹੋਇ ਸਹਾਇ। ਅਰਜਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਕਲਗੀਧਰ ਜੀ ਪਿਤਾ ਪੰਥ ਦੇ ਵਾਲੀ, ਅੰਮ੍ਰਿਤ ਕੇ ਦਾਤੇ ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਜੀ ਦੇ ਸਰੂਪ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਜਾਗਤੀ ਜੋਤ ਜ਼ਾਹਿਰਾ ਹਜ਼ੂਰ, ਹਾਜ਼ਰਾ ਹਜ਼ੂਰ, ਸਰਬ ਕਲਾ ਭਰਪੂਰ, ਸਭ ਥਾਈਂ ਹੋਏ ਸਹਾਇ। ਸਾਹਿਬ ਅਜੀਤ ਸਿੰਘ ਜੀ, ਸਾਹਿਬ ਜੁਝਾਰ ਸਿੰਘ ਜੀ, ਸਾਹਿਬ ਜ਼ੋਰਾਵਰ ਸਿੰਘ ਜੀ, ਸਾਹਿਬ
ਫਤਿਹ ਸਿੰਘ ਜੀ।
ਪੰਜ ਪਿਆਰਿਓ, 40 ਮੁਕਤਿਓ, ਸ਼ਹੀਦ। ਆਜ ਅੰਗ ਸੰਗ ਹੋ ਕੇ ਸਹਾਇਤਾ ਕਰਨੀ, ਸੇਵਾ ਕਰਨ ਦਾ ਬਲ ਬਖਸ਼ਣਾ, ਭੂਲ ਚੂਕ ਮਾਫ ਕਰਨਾ। ਆਈਆਂ ਸੰਗਤਾਂ ਦੀ ਹਾਜ਼ਰੀ ਪ੍ਰਵਾਨ ਕਰਨੀ, ਕਾਰਜ ਰਾਸ ਕਰਨੇ, ਯਾਤਰਾ ਸਫਲੀ ਕਰਨੀ। ਗੁਰੂ ਨਾਨਕ ਨਾਮ।
ਚੜ੍ਹਦੀ ਕਲਾ ਤੇਰੇ ਭਾਣੇ।
ਖੁੱਲ੍ਹਾ ਕਰੋ, ਪਿੱਛੇ ਪਿੱਛੇ ਹੋ ਜਾਓ।
ਸਾਰੀ ਸੰਗਤ ਬਾਬਾ ਜੀ ਦੇ ਪਿੱਛੇ ਪਿੱਛੇ
ਹੋ ਜਾਓ, ਪਿੱਛੇ ਹੋ ਜਾਓ, ਧੱਕੇ ਲੱਗਦੇ ਮੁੜ ਕੇ, ਪਿੱਛੇ ਹੋ ਜਾਓ ਬਾਬੂ।
ਇਹ ਆਪ ਜੀ ਦੇ ਧੱਕੇ ਬਾਬਾ ਜੀ ਨੂੰ ਨਹੀਂ
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਧੱਕਾ ਨਾ ਮਾਰੋ, ਸਾਡੀ ਨਾ ਲਵਾ ਲਿਓ। ਧੱਕਾ ਨਾ ਮਾਰੋ। ਧੱਕਾ ਨਾ ਮਾਰੋ, ਨਹੀਂ, ਧੱਕਾ ਨਾ ਮਾਰੋ, ਧੱਕਾ ਨਾ ਮਾਰੋ। ਸੱਟ ਲੱਗੀ, ਸੱਟ ਲੱਗੀ।
ਆਪਣੀ ਵੀਡੀਓ ਬਣਾਉਂਦੇ।